ਕਾਫੀ ਸਮੇਂ ਤੋਂ ਸਰਕਾਰੀ ਰਿਹਾਇਸ਼ ਦੀ ਕੇਜਰੀਵਾਲ ਸਾਹਿਬ ਵਾਸਤੇ ਚਾਰਾਜੋਈ ਹੋ ਰਹੀ ਸੀ ਤੇ ਹੁਣ ਕਹਿੰਦੇ ਵੀ ਕੇਂਦਰ ਸਰਕਾਰ ਨੇ ਦਿੱਲੀ ਹਾਈ ਕੋਰਟ ਦੇ ਵਿੱਚ ਕਹਿ ਤਾ ਕਿ 10 ਕੁ ਦਿਨਾਂ ਦੇ ਵਿੱਚ ਵਿੱਚ ਸਰਕਾਰੀ ਰਿਹਾਇਸ਼ ਦੇ ਦਾਂਗੇ ਅਸੀਂ।
एक घर बनाऊंगा तेरे घर के सामने।
ਹੂੰ।
ਦੇਖੋ, ਗੱਲ ਇਹ ਆ ਕਿ ਉਹ ਨਾ ਸੁਰਜੀਤ ਖਾਨ ਜਾਣਦੇ ਹੋ ਤੁਸੀਂ ਸਿੰਗਰ?
ਹਾਂਜੀ, ਬਿਲਕੁਲ, ਜੁੱਤੀ ਸਮੁੰਦਰੀ ਕਰ।
ਉਹਦੀ ਪਹਿਲੀ ਕੈਸਟ ਜਿਹੜੀ ਸੀਗੀ ਨਾ, ਉਸ ਕੈਸਟ ਦਾ ਜਿਹੜਾ ਟਾਈਟਲ Song ਸੀਗਾ ਯਾਰੀ ਉੱਤੇ ਸੀਗਾ। ਉਹਦੇ 'ਚੋਂ ਕਹਿੰਦਾ, ਸਾਡਾ ਸਾਹਮਣੇ ਕਿਰਾਏ ਤੇ ਮਕਾਨ ਸੀ, ਉੱਥੇ ਰਹਿੰਦੀ ਇੱਕ ਜਿੰਦ ਜਾਨ ਸੀ, ਡੈਡੀ ਬਦਲੀ ਕਰਾਈ, ਸਾਡੀ ਹੋ ਗਈ ਤਬਾਹੀ, ਦਿਲ ਭੁੱਬਾ ਮਾਰਦਾ।
ਹੂੰ।
ਹੈਂ, ਤਾਂ ਮਤਲਬ ਇਹ ਆ ਕਿ ਵੀ ਕਿਰਾਏ ਦੇ ਮਕਾਨ 'ਚ ਤੁਸੀਂ ਕਿੰਨੀ ਕੁ ਦੇਰ ਰਹਿ ਲਓਗੇ?
ਜੀ। ਹੂੰ।
ਹੁਣ ਜਿਹੜੇ ਇਹ ਜਨਾਬ ਨੇ ਕੇਜਰੀਵਾਲ ਸਾਹਿਬ, ਇਹਨਾਂ ਨੇ ਤੁਹਾਨੂੰ ਪਤਾ ਹੀ ਹੈ ਬੰਗਲਾ ਬਣਾਇਆ ਸੀ ਇੱਕ, ਉਹਦੀ ਬੜੀ ਚਰਚਾ ਹੋਈ, ਨਹਿਰੋਂ ਪਾਰ ਬੰਗਲਾ ਪਵਾ ਦੇ ਹਾਣੀਆਂ।
ਜੀ। ਹੂੰ।
ਇਹਨਾਂ ਨੇ ਨਹਿਰੋਂ ਨੂਰੋਂ ਨਹੀਂ, ਉੱਥੇ ਦਿੱਲੀ ਦੇ ਵਿੱਚ ਹੀ ਬੰਗਲਾ ਬਣਾਇਆ ਸੀ, ਇੱਕ ਬੰਗਲਾ ਬਣੇ ਨਿਆਰਾ, ਵਾਕਿਆ ਨਿਆਰਾ।
ਜੀ, ਨਿਆਰਾ ਸੀ ਬਿਲਕੁਲ।
ਉਹ ਕਹਿੰਦੇ ਜੀ ਇੰਨੇ ਕਰੋੜ, ਉਹ ਕਹਿੰਦੇ ਐਗਜ਼ੈਕਟ ਆਪਾਂ ਇਸ ਕਰਕੇ ਫਿਗਰ ਨਹੀਂ ਦੱਸ ਰਹੇ ਕਿਉਂਕਿ ਵੱਖੋ ਵੱਖ ਮੀਡੀਆ ਰਿਪੋਰਟਾਂ ਦੇ ਵਿੱਚ ਫਿਗਰ ਵੱਖੋ ਵੱਖਰਾ ਹੈ।
ਜੀ।
ਵੀ ਕੋਈ ਕਹਿੰਦਾ ਇੰਨੇ ਕਰੋੜ ਲੱਗ ਗਿਆ, ਕੋਈ ਕਹਿੰਦਾ ਇੰਨੇ ਕਰੋੜ, ਕਈ ਤੇ ਕਹਿੰਦੇ ਸੀ ਵੀ ਯਾਰ ਟਾਇਲਟ ਸੀਟ ਹੀ ਪਤਾ ਨਹੀਂ ਉਹ ਸੋਨੇ ਦੀ ਕਹਿੰਦੇ, ਕਈ ਤਾਂ ਕਹਿੰਦੇ ਪੱਟ ਕੇ ਨਾਲ ਹੀ ਲੈ ਗਏ ਨੇ।
ਟੂਟੀਆਂ ਸੀਟਾਂ ਬੜਾ ਕੁਝ।
ਮੈਂ ਕਿਹਾ ਕਮਾਲ ਹੋ, ਬੜੀ ਚਰਚਾ ਹੋਈ ਵੱਖ ਵੱਖ ਕਿਸਮ ਦੀ।
ਬੜਾ ਚਰਚਾ ਹੋਈ ਸੀ ਖੈਰ। ਜੀ।
ਉਸ ਤੋਂ ਬਾਅਦ ਦਿੱਲੀ ਦੇ ਲੋਕਾਂ ਨੇ ਕਿਹਾ ਕਿ ਕੇਜਰੀਵਾਲ ਸਾਹਿਬ ਭਾਈ ਹੁਣ ਤੁਸੀਂ ਜਿੰਨਾ ਰਹਿ ਲਿਆ ਸੋ ਰਹਿ ਲਿਆ, ਤੇ ਪਲੀਜ਼ ਹੁਣ ਜਾਓ ਤੁਸੀਂ।
ਹੂੰ। ਜੀ।
ਇਹਨਾਂ ਨੂੰ ਖਾਲੀ ਕਰਤਾ ਉਹਨਾਂ ਨੇ, ਇਹਨਾਂ ਨੇ ਉਹ ਬੰਗਲਾ ਖਾਲੀ ਕਰ ਦਿੱਤਾ।
ਹੂੰ।
ਹੁਣ ਇਹਨਾਂ ਨੇ ਜਿਹੜਾ ਬਤੌਰ, ਹੁਣ ਦੇਖੋ Aam Aadmi ਪਾਰਟੀ ਕੌਮੀ ਪਾਰਟੀ ਬਣ ਚੁੱਕੀ ਹੈ ਨਾ, ਇਹ ਰੁਤਬਾ ਤੇ ਹਾਸਲ ਕਰ ਲਿਆ ਨਾ।
ਹੂੰ। ਜੀ। ਹੂੰ।
ਤੇ ਗੱਲ ਇਹ ਆ ਕਿ ਇਹਨਾਂ ਨੇ ਚਾਰਾਜੋਈ ਕੀਤੀ ਕਿ ਸਾਡੇ ਬੌਸ ਨੂੰ, ਯਾਨੀ ਬੌਸ ਇਹ ਆਪ,
ਜੀ, ਕਨਵੀਨਰ ਸਾਹਿਬ।
ਹਾਂ ਪਾਰਟੀ ਪ੍ਰਧਾਨ ਹੀ ਕਹਿੰਦੇ ਆ ਨਾ, ਕਿ ਬਈ ਜੋ ਉਹਨਾਂ ਨੂੰ ਇੱਕ ਬੰਗਲਾ ਚਾਹੀਦਾ ਉਹ ਦਿਓ ਸਾਨੂੰ ਜਰਾ।
ਜੀ ਜੀ। ਹੂੰ।
ਤਾਂ ਕੇਂਦਰ ਨੇ ਉਹਦੇ ਵਿੱਚ ਜਵਾਬ ਦੇ ਦਿੱਤਾ ਕਿ ਭਾਈ 10 ਕੁ ਦਿਨਾਂ ਦੇ ਵਿੱਚ ਵਿੱਚ ਬੰਗਲੇ ਦਾ ਇੰਤਜ਼ਾਮ ਹੋ ਜਾਊਗਾ।
ਜੀ ਜੀ।
ਇਹਦਾ ਮਤਲਬ ਹੈ ਕਿ ਰਿਹਾਇਸ਼ ਦੀ ਸਮੱਸਿਆ ਹੱਲ ਹੋ ਗਈ।
ਹੂੰ।
ਇੱਕ ਦੌਰ ਯਾਦ ਕਰੋ, बीत गया जो कल वो दौर ना आएगा, इस दिल में सिवा तेरे कोई और ना आएगा।
ਹੂੰ।
एक वो भी ज़माना था, एक ये भी ज़माना है।
ਜ਼ਮਾਨਾ ਹੈ ਜੀ।
ਇਹਨਾਂ ਨੇ ਉਸ ਵੇਲੇ ਐਫੀਡੇਵਿਟ ਤੱਕ ਭਰ ਕੇ ਦਿੱਤੇ ਸਨ ਕਿ ਅਸੀਂ ਬੰਗਲਾ ਨਹੀਂ ਲੈਣਾ, ਅਸੀਂ ਗਨਮੈਨ ਨਹੀਂ ਲੈਣੇ, ਅਸੀਂ ਲਾਲ ਬੱਤੀਆਂ ਨਹੀਂ ਲੈਣੀਆਂ।
ਅਸੀਂ ਗੱਡੀ ਨਹੀਂ ਲੈਣੀ।
ਤੇ ਅੱਜ ਤੁਸੀਂ ਦੇਖ ਲਓ ਕਿ ਪਟੀਸ਼ਨਾਂ ਫਾਈਲ ਹੋ ਰਹੀਆਂ ਨੇ ਕਿ ਸਰਕਾਰੀ ਬੰਗਲਾ ਦੇ ਦਿਓ।
ਹੂੰ। ਜੀ।
ਐ ਸਮਾਂ ਬਦਲਦਾ ਜੀ।
ਗੁਜ਼ਰਿਆ ਦੌਰ ਆ ਜਾਂਦਾ ਫਿਰ।
ਦੇਵੀ ਤਾਂ ਬਸ ਸਮੇਂ ਬਦਲਦੇ ਦੀ ਤੋਰ ਵੇਖਦਾ ਹੈ।
ਹੂੰ।
ਤਾਂ ਸਮੇਂ ਬਦਲਦੇ ਦੀ ਤੋਰ ਵੇਖੋ ਜਨਾਬ ਕਿ ਅੱਜ ਜਿਹੜੇ ਐਫੀਡੈਵਿਟ ਭਰ ਕੇ ਦਿੰਦੇ ਸੀਗੇ ਕਿ ਕੱਖ ਨਹੀਂ ਚਾਹੀਦਾ, ਕੱਖ ਨਹੀਂ ਚਾਹੀਦਾ, ਲੋਕਾਂ ਦਾ ਪਿਆਰ ਹੀ ਬਹੁਤ ਹੈ, ਲੋਕਾਂ ਦਾ ਸਾਥ ਹੀ ਬਹੁਤ ਹੈ, ਉਹ ਕਹਿੰਦੇ ਕਿ ਨਹੀਂ ਨਹੀਂ ਹੋ ਜਾਂਦਾ ਯਾਰਾਂ ਬਿਨ ਨਹੀਂ ਸਰਦਾ, ਨਹੀਂ ਸਰਦਾ ਨਾ, ਵੀ ਹੁਣ ਬੰਗਲੇ ਬਿਨਾਂ ਨਹੀਂ ਸਰਦਾ ਭਾਈ, ਤਾਂ ਬੰਗਲਾ ਜਿਹੜਾ ਉਹ ਮਿਲ ਜਾਏਗਾ।
ਜੀ। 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 ਹੂੰ।
ਤਾਂ ਇਸ ਕਰਕੇ ਕੇਜਰੀਵਾਲ ਸਾਹਿਬ ਨੂੰ ਆਪਾਂ ਮੁਬਾਰਕ ਵੀ ਦੇ ਸਕਦੇ ਹਾਂ ਕਿ ਉਹ ਘਰ ਵਾਲੇ ਬਣ ਗਏ ਨੇ, ਹੁਣ ਸਰਕਾਰੀ ਘਰ ਵਾਲੇ ਬਣ ਜਾਣਗੇ ਆਉਣ ਵਾਲੇ ਦਿਨਾਂ ਦੇ ਵਿੱਚ।
ਹਾਂਜੀ।
ਤੇ ਬਾਕੀ ਇੱਥੇ ਮੈਂ ਗਿਆ ਸੀ ਇੱਕ ਵਾਰੀ ਮੁਹਾਲੀ ਆ ਪਿਛਲੇ ਸਮੇਂ ਦੇ ਦੌਰਾਨ, ਇੱਕ ਰਿਹਾਇਸ਼ ਇੱਥੇ ਵੀ ਬਣਾਈ ਹੋਈ ਹੈ ਫੋਰਟਿਸ ਤੋਂ ਥੋੜਾ ਜਿਹਾ ਨਾਲ ਲਗਵਾਈ,
ਆਉਂਦੇ ਜਾਂਦੇ ਆਉਂਦੇ ਜਾਂਦੇ ਰੁਕਣ ਲਈ।
ਆਉਂਦੇ ਕੁੱਲੀ ਰਾਹ ਵਿੱਚ ਪਾਈ ਤੇਰੇ ਵੇ ਆਉਂਦਾ ਜਾਂਦਾ ਨਾ, ਬਸ ਉਹੀ ਹੈ, ਤੱਕਦਾ ਰਹੇ।
ਕਹਿੰਦਾ ਵੇਖਦਾ ਰਵੀਂ, ਤੱਕਦਾ ਰਵੀਂ ਹੈ ਜੀ। ਚਲੋ ਖੁਸ਼ ਢਿੱਲੋਂ ਜੀ ਵੀ ਕਹਿ ਰਹੇ ਨੇ ਕਿ ਭਰਾਵਾ ਹੋਰ ਕਿੱਥੇ ਜਾਣਾ, ਕਹਿੰਦੇ ਜਿੱਥੇ ਚੱਲੇਗਾ ਚੱਲਾਂਗੇ ਨਾਲ ਤੇਰੇ, ਟਿਕਟਾਂ ਦੋ ਨਹੀਂ ਤਿੰਨ ਲੈ ਲਿਓ ਕਹਿੰਦੇ।
ਹਾਂ, ਨਹੀਂ ਨਹੀਂ, ਸਹੀ ਹੈ ਜੀ।
ਟਿਕਟਾਂ ਵਾਧੂ ਨੇ ਜੀ, ਆਪਾਂ ਬੱਸ ਕਰਾ ਕੇ ਚੱਲਾਂਗੇ ਜਦੋਂ ਚੱਲਾਂਗੇ, ਟੈਨਸ਼ਨ ਨਹੀਂ ਲੈਣੀ।
ਕੋਈ ਨਹੀਂ ਨਹੀਂ ਨਹੀਂ, ਟਿਕਟਾਂ ਕੋਈ ਚੱਕਰ ਹੀ ਨਹੀਂ ਹੈਗਾ ਜੀ।
ਹੂੰ ਹੂੰ।
ਟਿਕਟ ਪਿਆਰ ਦੀ ਹੁੰਦੀ ਹੈ ਜੀ।
ਜੀ ਜੀ।
ਹੋਰ ਮਤਲਬ ਜ਼ਰੂਰੀ ਨਹੀਂ ਕਿ ਬੱਸ ਦੀ ਟਿਕਟ ਹੋਵੇ, ਟਿਕਟ ਤੇ ਪਿਆਰ ਦੀ ਹੁੰਦੀ ਹੈ ਜੀ, ਬਸ ਇਹੀ ਹੈ।
ਹੂੰ। ਪਿਆਰ ਦੀ ਹੁੰਦੀ ਹੈ।
ਤਾਂ ਜੇ ਪਿਆਰ ਦੀ ਟਿਕਟ ਕੱਟੀ ਗਈ ਤਾਂ ਫਿਰ ਤਾਂ ਸ਼ਾਇਦ ਅਗਲੇ ਜਹਾਨ 'ਚ ਵੀ ਬੰਦਾ ਚਲਾ ਜਾਵੇ ਨਾ, ਪਿਆਰ ਤਦ ਵੀ ਨਾਲ ਚਲੇ ਜਾਂਦਾ ਜੀ।
ਹਾਂਜੀ, ਬਿਲਕੁਲ ਬਿਲਕੁਲ।